ਕਰਨ ਦੀ ਕੋਸ਼ਿਸ਼ਾਂ ਉਹਨਾਂ ਵੱਲੋਂ ਕੀਤੀ ਗਈ ਸੀਗੀ ਉਹਨਾਂ ਦੇ ਵੈਸਟਰਨ ਇੰਟਰਸਟ ਦੇ ਦੇਖੋ ਜਿਹੜੀ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਆ ਮੈਂ ਤਾਂ ਕਿੰਨਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਆ ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਆ ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ ਜਿਹੜੀਆਂ ਗੱਲਾਂ ਸਾਨੂੰ ਤਾਂ ਖਰ ਪਤਾ ਹੀ ਸੀ ਇਸ ਦਰਸ਼ਕ ਵਿੱਚ ਬਾਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ ਉਹ ਤਾਂ ਮੰਨ ਗਏ ਹੁਣ ਇਹ ਫੈਸਲਾ ਜਦੋਂ ਚੰਦੂ ਮੱਜਰਾ ਸਾਹਿਬ ਲੰਗੂਆ ਸਾਹਿਬ ਤੇ ਭੋਗ ਤੇ ਬੋਲੇ ਸੀ ਤੇ ਢੀਂਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਨਾਲ ਨੂੰ ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਕਿ ਫੈਸਲੇ ਪਹਿਲਾਂ ਹੋਏ ਸੀ ਰਾਜਨੀਤੀ ਤੇ ਹੁਦਾਂ ਤੁਸੀਂ ਤੇ ਅਕਾਲ ਤਖਤ ਦਾ ਜਿਹੜਾ ਫੈਸਲਾ ਉਹਦੀ ਇਹਨਾਂ ਨੇ ਵਰਤੋਂ ਕੀਤੀ। ਮੈਂ ਉਹ ਕਹਾਂ ਸੀ ਤੇ ਬੜੀ ਛੇਤੀ ਪਰਮਿੰਦਰ ਸਿੰਘ ਢੀਡਸਾ ਉਹ ਰਹਾ ਨੇ ਸਾਡੇ ਪੁਰਾਣੇ ਸਾਥੀ ਆ ਤੇ ਕਾਫੀ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਤੇ ਹੁਣ ਦੁਬਾਰਾ ਮੈਂ ਉਹਨਾਂ ਨੂੰ ਪੁੱਛਦਾ ਵੀ ਭਰਾਓ ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਸਫਾਈ ਦਿੱਤੀ ਸੀ ਤੇ ਜਿਹੜਾ ਗਿਆ ਸੀ ਉਹ ਆਪ ਕਹਿੰਦਾ ਵੀ ਢੀਡਸਾ ਸਾਹਿਬ ਦੇ ਨਾਲ ਇਹ ਗੱਲ ਹੋਈ ਸੀ ਵੀ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਅੱਗੇ ਵੀ ਧਾਰਮਿਕ ਸਖਸੀਤਾ ਜਿਹੜੀਆਂ ਨੇ ਉਹ ਇਹੋ ਜਿਹੇ ਮਕੇ ਕੰਮ ਸੁਭਾਲ ਦਿਆ ਰਹਿੰਦੀਆਂ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ ਹੁਣ ਕਹਿੰਦੇ ਹਾਂਤਪੀ ਸਿੰਘ ਵੀ ਕਹੀ ਜਾਂਦੇ ਚੰਦੂ ਮਤਲਬ ਸਾਹਿਬ ਨੇ ਉੱਥੇ ਕਹਿਤਾ ਸੀ ਜਦੋਂ ਲੰਗਵਾਲ ਦੀ ਗੱਲ ਹੋਈ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ ਤੇ ਹੁਣ ਝੂਠ ਕੌਣ ਬੋਲਿਆ ਜੀ ਮੈਨੂੰ ਦੱਸੋ ਇਹਦਾ ਜਵਾਬ ਤਾਂ ਹੁਣ ਆਇਆ ਨਹੀਂ ਕਿਸੇ ਕੋਲ ਮੈਂ ਤਾਂ ਡਿੱਕੀ ਜਾਂਦਾ ਸੀ ਕਿਉਂਕਿ ਮੇਰੀ ਪ੍ਰੈਸ ਕਾਨਫਰੰਸ ਸੀ ਤੇ ਅਗਲੇ ਦਿਨ ਸ਼ਾਮ ਨੂੰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਇਹ ਸਾਰਾ ਕੁਝ ਗਲਤ ਹੈ ਜੀ ਅਜੇ ਕਹਿੰਦੇ ਸੀ ਵੀਡੀਓ ਜਿਹੜੀ ਹੈ ਇਹਦੀ ਟੈਂਪਰਿੰਗ ਕੀਤੀ ਹੋਈ ਹੈ ਹੁਣ ਤਾਂ ਯਾਨੀ ਹਰਪ੍ਰੀਤ ਸਿੰਘ ਦਾ ਨੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ ਚ ਦੱਸ ਗਏ ਜੋ ਹੁਣ ਅਸੀਂ ਕਹਿੰਦੇ ਸੀ ਸਾਰਾ ਕੁਝ ਕਿਚੜੀ ਪਹਿਲਾਂ ਪੱਕ ਚੁੱਕੀ ਸੀ ਫਿਰ ਉਹਨਾਂ ਦੇ ਰਾਹੀਂ ਚਿੱਠੀ ਲਈ ਗਈ ਚਿੱਠੀ ਲੈ ਕੇ ਅਕਾਲ ਤਖਤ ਸਾਹਿਬ ਤੇ ਜਿਹੜੀ ਐਬ ਤੌਰ ਜਥੇਦਾਰ ਉਹਨਾਂ ਨੇ ਗੁਰੂ ਦੇ ਦਰ ਨੂੰ ਇਸ ਤਰੀਕੇ ਵਾਸਤੇ ਗਲਤ ਵਰਤੋਂ ਕੀਤੀ ਤੇ ਹੁਣ ਮਾਰੇ ਦੀ ਦੇਖੋ ਕਲਾ ਵਰਤੀ ਕਿੱਥੇ ਤੋਰੇ ਫਿਰਦੇ ਗੁਰੂ ਸਾਨੂੰ ਗੁਰੂ ਤੇ ਪ੍ਰੋਸਾਸੀ ਦੀ